ਕਿ Punjab has become a gangland. ਇਹ ਹਾਲਾਤ ਇਹ ਪੈਦਾ ਹੋ ਗਏ, ਫਿਰੌਤੀ, ਟਾਰਗੇਟਡ ਕਿਲਿੰਗ, ਰੋਜ਼ ਦਾ ਐਕਸਟੋਰਸ਼ਨ ਕਾਲ। ਜਿੱਥੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਆ, ਅੱਜ ਉੱਥੇ ਮਾਤਮ ਦਾ ਮਾਹੌਲ ਬਣ ਰਿਹਾ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਗੌਰਵ ਯਾਦਵ, ਜਿਨ੍ਹਾਂ ਦਾ ਟੋਟਲ ਫੇਲਿਅਰ ਸਾਹਮਣੇ ਆਇਆ।
TarnTaran ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਹਰਪਿੰਦਰ ਸਿੰਘ ਦੇ ਕ/ਤ.ਲ ਮਾਮਲੇ ਨੂੰ ਲੈ ਕੇ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਨੇ amritsar ਤੋਂ ਆਪਣੀ ਤਿੱਖੀ ਪ੍ਰਤੀਕਿਰਿਆ ਦਿੱਤੀ। ਉਹਨਾਂ ਨੇ ਕਿਹਾ ਕਿ ਇਹ ਬਹੁਤ ਹੀ ਦੁਖਦਾਈ ਘਟਨਾ ਹੈ ਅਤੇ ਸਭ ਤੋਂ ਪਹਿਲਾਂ ਮਰਹੂਮ ਸਰਪੰਚ ਦੇ ਪਰਿਵਾਰ ਨਾਲ ਆਪਣਾ ਦੁੱਖ ਸਾਂਝਾ ਕਰਦੇ ਹਨ। ਮਜੀਠੀਆ ਨੇ ਕਿਹਾ ਕਿ ਹਰਪਿੰਦਰ ਸਿੰਘ ਇੱਕ ਨੌਜਵਾਨ ਸਰਪੰਚ ਸਨ ਅਤੇ ਉਹਨਾਂ ਦੀ ਇਸ ਤਰ੍ਹਾਂ ਹੱਤਿਆ ਹੋਣਾ ਪੰਜਾਬ ਦੀ ਕਾਨੂੰਨ ਵਿਵਸਥਾ ਉੱਤੇ ਵੱਡਾ ਸਵਾਲ ਖੜ੍ਹਾ ਕਰਦਾ ਹੈ। BikramMajithia ਨੇ ਕਿਹਾ ਕਿ ਪੰਜਾਬ ਵਿੱਚ LawAndOrder ਨਾਂ ਦੀ ਕੋਈ ਵੀ ਚੀਜ਼ ਨਹੀਂ ਰਹੀ। ਸਿਸਟਮ ਪੂਰੀ ਤਰ੍ਹਾਂ ਕੋਲੈਪਸ ਹੋ ਚੁੱਕਿਆ ਹੈ। ਆਮ ਲੋਕਾਂ ਦੀ ਸੁਰੱਖਿਆ ਵੱਲ ਕਿਸੇ ਦਾ ਧਿਆਨ ਨਹੀਂ ਅਤੇ ਇਸੇ ਕਾਰਨ ਪੰਜਾਬ ਗੈਂਗਲੈਂਡ ਬਣ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਇੱਕ ਸਰਹੱਦੀ ਰਾਜ ਹੈ, ਜਿਸ ਦੀ ਪਾਕਿਸਤਾਨ ਨਾਲ ਲਗਭਗ 500 ਕਿਲੋਮੀਟਰ ਲੰਬੀ ਸਰਹੱਦ ਲੱਗਦੀ, ਪਰ ਇਸ ਦੇ ਬਾਵਜੂਦ ਹਾਲਾਤ ਇਹ ਹਨ ਕਿ ਵਿਆਹ ਸਮਾਗਮਾਂ 'ਚ AK-47 ਵਰਗੇ ਖਤਰਨਾਕ ਹਥਿਆਰਾਂ ਨਾਲ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਮਜੀਠੀਆ ਨੇ ਸਵਾਲ ਚੁੱਕਿਆ ਕਿ ਜਦੋਂ ਵਿਆਹਾਂ ਵਿੱਚ ਹਥਿਆਰ ਲੈ ਕੇ ਖੁੱਲ੍ਹੇਆਮ ਫਾਇਰਿੰਗ ਹੋ ਰਹੀ ਸੀ ਤਾਂ ਪੰਜਾਬ ਦੀ ਕਾਨੂੰਨ ਵਿਵਸਥਾ ਕਿੱਥੇ ਖੜ੍ਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਮੌਜੂਦਾ ਟੈਂਪਰੇਰੀ ਡੀਜੀਪੀ ਸਿਰਫ ਆਪਣੀ ਕੁਰਸੀ ਬਚਾਉਣ ਵਿੱਚ ਲੱਗੇ ਹੋਏ ਨੇ, ਪੰਜਾਬ ਦੀ ਚਿੰਤਾ ਕਿਸੇ ਨੂੰ ਨਹੀਂ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ, ਆਓ ਇੱਕ ਵਾਰ ਸੁਣਦੇ ਹਾਂ।
ਪਹਿਲਾਂ ਤਾਂ ਦੁਖਦਾਈ ਗੱਲ ਹੈ ਜੀ, ਮੈਂ ਹਰਪਿੰਦਰ ਸਿੰਘ, ਉਹਨਾਂ ਦਾ ਨਾਂ ਦੱਸਿਆ ਜਾ ਰਿਹਾ ਸਰਪੰਚ ਸਾਹਿਬ ਦਾ, ਜਿਨ੍ਹਾਂ ਦੇ ਨਾਲ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ। ਛੋਟਾ ਜਿਹਾ ਉਹਨਾਂ ਦਾ ਬੱਚਾ ਹੈ, ਪਰਿਵਾਰ ਤੇ ਬਹੁਤ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ। ਇਸ ਲਈ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ, ਮਗਰ ਐਟ the same time ਇਹ LawAndOrder ਦਾ ਕਿੱਡਾ ਵੱਡਾ ਫੇਲੀਅਰ ਔਰ ਕੋਲੈਪਸ ਹੈ ਕਿ ਅੱਜ ਕਹਿ ਰਿਹਾ ਕਿ ਵਿਆਹ ਸ਼ਾਦੀ ਸਮਾਗਮ ਜਿਹੜੇ ਖੁਸ਼ੀ ਦੇ ਮੌਕੇ ਹੁੰਦੇ ਆ, ਜਿੱਥੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਆ, ਅੱਜ ਉੱਥੇ ਮਾਤਮ ਦਾ ਮਾਹੌਲ ਬਣ ਰਿਹਾ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਗੌਰਵ ਯਾਦਵ, ਜਿਨ੍ਹਾਂ ਦਾ ਟੋਟਲ ਫੇਲੀਅਰ ਸਾਹਮਣੇ ਆਇਆ। ਅੱਜ AK-47 ਦੀ ਵਰਤੋਂ ਹੋ ਜਾਣਾ, ਇਹ 80s and 90s 'ਚ ਸੁਣਿਆ ਜਾਂਦਾ ਸੀਗਾ। ਅੱਜ ਕਿਸੇ ਗੁਰਦੁਆਰਾ ਸਾਹਿਬ, ਮੰਦਰਾਂ ਦੇ ਬਾਹਰ, ਸ੍ਰੀ amritsar ਸਾਹਿਬ ਹੋਇਆ ਸੀ, ਮੰਦਿਰ ਤੇ ਬੰਬ ਅਟੈਕ ਹੋਇਆ ਸੀ, ਥਾਣਿਆਂ ਤੇ ਬੰਬ ਅਟੈਕ, ਹੁਣ AK-47 ਨਾਲ ਫਾਇਰ ਸ਼ੁਰੂ ਹੋ ਗਏ ਆ। ਸੋ It can't get more serious. ਇਹ ਤੋਂ ਹੋਰ ਖਤਰਨਾਕ ਮਾਹੌਲ ਪੈਦਾ ਨਹੀਂ ਹੋ ਸਕਦਾ। ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਸਰਪੰਚ ਦਾ ਮਰਡਰ ਹੋਇਆ ਸੀ ਅੰਮ੍ਰਿਤਸਰ ਸਾਹਿਬ 'ਚ, ਝਰਮਲਜੀਤ ਦਾ। ਲੱਕੀ ਜੀ ਹੈ ਜਲੰਧਰ ਤੋਂ, ਉੱਥੇ ਕਤਲ ਹੋਇਆ ਗੁਰੂ ਘਰ ਦੇ ਬਾਹਰ। ਮੇਰਾ ਕਹਿਣ ਦਾ ਭਾਵ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੱਜੀਆਂ ਖੱਬੀਆਂ ਬਾਵਾਂ ਨੇ, ਜਿਨ੍ਹਾਂ ਦੀਆਂ ਫੋਟੋਆਂ ਮੁੱਖ ਮੰਤਰੀ ਨਾਲ ਨੇ, ਇਹਨਾਂ ਦੇ ਮੰਤਰੀਆਂ ਨਾਲ ਨੇ, ਜੇ ਉਹ ਨਹੀਂ ਸੇਫ ਤੇ ਬਾਕੀ ਲੋਕਾਂ ਦਾ ਕੀ ਹਾਲ ਹੈ? ਪੰਜਾਬ ਇੱਕ ਬਾਰਡਰ ਸਟੇਟ ਹੈ, ਇੰਡੋ ਪਾਕ ਬਾਰਡਰ ਤਾਂ 550 ਕਿਲੋਮੀਟਰ ਤੇ ਹੀ ਸਾਡਾ ਬਾਰਡਰ ਚੱਲਦਾ ਹੈ। ਤੇ ਜੇ ਇਹ ਹਾਲਾਤ ਪੈਦਾ ਹੋ ਗਏ, ਕਿ ਪੰਜਾਬ 'ਚ ਕਿਸੇ ਨੇ ਨਿਵੇਸ਼ ਕਰਨਾ? ਕਿ ਦਿੱਲੀ ਬੈਠੇ ਕੇਜਰੀਵਾਲ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਚਲਾ ਸਕਦੇ? ਨਹੀਂ ਭਾਈ। ਸੋ ਇਹ ਬੜਾ ਜ਼ਰੂਰੀ ਹੋ ਗਿਆ ਕਿ ਪਰਮਨੈਂਟ ਡੀਜੀਪੀ ਲੱਗੇ ਔਰ ਇਹ ਟੈਂਪਰੇਰੀ ਡੀਜੀਪੀ ਜਿਹੜਾ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ, ਜਿਹਦਾ ਮਕਸਦ ਸਿਰਫ ਇਹ ਹੋ ਗਿਆ। ਆ ਮੋਗੇ ਦੀ ਰੈਲੀ 'ਚ ਕੀ ਮਤਲਬ ਸੀ ਡੀਜੀਪੀ ਦਾ ਜਾਣ ਦਾ? ਕੀ ਉਹ ਆਮ ਆਦਮੀ ਪਾਰਟੀ ਦੀ ਰੈਲੀ ਸੀ? ਕਿਉਂਕਿ ਕੇਜਰੀਵਾਲ ਸਾਹਿਬ ਉੱਥੇ ਆਏ ਸਨ। ਜੇ ਉਹ ਸਰਕਾਰੀ ਰੈਲੀ ਸੀ ਤਾਂ what was Kejriwal doing there? ਜੇ ਪੁਲਿਸ ਇਸ ਤਰੀਕੇ ਨਾਲ ਪੋਲਿਟਿਸਾਈਜ਼ ਹੋ ਜੂਗੀ, ਫਿਰ ਲਾਅ ਐਂਡ ਆਰਡਰ ਨਹੀਂ ਦਿੱਤਾ ਜਾਊਗਾ। ਔਰ ਇਹੀ ਕਾਰਨ ਹੈ ਕਿ Punjab has become a gangland. ਇਹ ਹਾਲਾਤ ਇਹ ਪੈਦਾ ਹੋ ਗਏ, ਫਿਰੌਤੀ, ਟਾਰਗੇਟਿਡ ਕਿਲਿੰਗ, ਰੋਜ਼ ਦਾ ਐਕਸਟੋਰਸ਼ਨ ਕਾਲਸ, ਇਹ ਨਿਜ਼ਾਮ ਬਣ ਗਿਆ। ਸਿੱਧੂ ਮੂਸੇਵਾਲਾ ਮਰਡਰ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਇਹ ਤਾਂ ਸਿਰਫ ਔਰ ਚੀਫ ਮਿਨਿਸਟਰ ਕਹਿ ਰਿਹਾ ਆਲ is well. ਮੈਂ ਕਹਿਣਾ ਚਾਹੁੰਦਾ all is in the well. ਸੋ ਮੁੱਖ ਮੰਤਰੀ ਸਾਹਿਬ ਦਾ ਔਰ DGP need to go. Punjab needs a change. ਇਹ ਦਿੱਲੀ ਵਾਲੀ ਸਰਕਾਰ ਭਜਾਓਗੇ ਤਾਂ ਪੰਜਾਬ ਦਾ ਕੋਈ ਬਚਾਅ ਹੋਊਗਾ, ਨਹੀਂ ਤਾਂ ਇਹ ਕੋਲੈਪਸ ਹੈ। ਪੰਜਾਬ 'ਚ ਕੋਈ ਇਨਵੈਸਟਮੈਂਟ ਨਹੀਂ ਆਉਣੀ, ਪੰਜਾਬ 'ਚ ਸਾਡੇ ਬੱਚੇ ਸੁਰੱਖਿਅਤ ਨਹੀਂ ਆ।
ਮਜੀਠੀਆ ਸਾਹਿਬ, ਇੱਕ ਤੁਹਾਡੀ ਵੱਡੀ ਰੈਲੀ ਅੱਜ ਖੇਮਕਰਨ ਦੇ ਵਿੱਚ ਹੋ ਰਹੀ ਸੀਗੀ, ਦੂਜੇ ਪਾਸੇ ਕਤਲ ਹੋ ਜਾਂਦਾ ਹੈ। ਕਿਵੇਂ ਦੇਖ ਰਹੇ ਹੋ ਰਾਣਾ ਬਲਾਚੌਰੀਏ ਦਾ ਕਤਲ, ਪਹਿਲਵਾਨਾਂ ਦਾ ਕਤਲ, ਕਬੱਡੀ ਖਿਡਾਰੀਆਂ ਦਾ ਕਤਲ? ਕੋਈ ਵੀ ਕਬੱਡੀ ਟੂਰਨਾਮੈਂਟ ਕਰਾਉਣ ਨੂੰ ਰਾਜ਼ੀ ਨਹੀਂ ਹੈਗਾ। ਪੰਜਾਬ ਕਿੱਧਰ ਨੂੰ ਜਾ ਰਿਹਾ ਜੀ?
ਸਰ, ਇਹ ਤੋਂ ਡੇਂਜਰਸ ਕੰਮ ਕੋਈ ਨਹੀਂ। ਦੇਖੋ, ਕੋਲੈਪਸ ਲਾਅ ਐਂਡ ਆਰਡਰ ਦਾ ਇਸ ਕਿਸਮ ਦਾ ਹੈ ਕਿ Punjab and Haryana High Court ਇਸ ਗੱਲ ਦਾ ਸੰਗਿਆਨ ਲੈ ਚੁੱਕਿਆ ਤੇ ਹੁਣ Punjab and Haryana High Court 'ਚ ਪੇਸ਼ੀਆਂ ਪੈ ਰਹੀਆਂ ਡੀਜੀਪੀ ਦੀਆਂ। Punjab and Haryana High Court law and order ਦੇ ਮੁੱਦੇ ਤੇ ਉਦੋਂ ਇੰਟਰਵੀਨ ਕਰਦਾ ਜਦੋਂ ਮਹਿਸੂਸ ਕਰਦੇ ਆ ਸਰਕਾਰ ਫੇਲ ਹੋ ਗਈ ਹੈ। ਐਸਐਸਪੀ ਦੇ ਦਫ਼ਤਰ ਦੇ ਬਾਹਰ ਬੰਦੇ ਦਾ ਕਤਲ ਹੋ ਜਾਣਾ, ਰਾਣਾ ਬਲਾਚੌਰੀਏ ਦਾ ਮੋਹਾਲੀ ਜ਼ਿਲ੍ਹਾ ਜਿਹੜਾ ਮੋਸਟ ਇੰਪੋਰਟੈਂਟ ਜ਼ਿਲ੍ਹਾ, ਉੱਥੇ ਕਤਲ ਹੋ ਜਾਣਾ, ਅੱਜ ਸਰਪੰਚ ਦਾ ਕਤਲ ਹੋ ਜਾਣਾ। ਔਰ ਵਰਤਿਆ ਕੀ ਜਾ ਰਿਹਾ? AK-47, grenade attack, ਫੇਰ ਇਹ ਕਹਿੰਦੇ ਜੀ ਟਾਇਰ ਪਾਟ ਗਿਆ, ਮੰਦਿਰ ਦੇ ਉੱਤੇ ਗ੍ਰਨੇਡ ਸੁੱਟ ਦੇਣਾ। ਇੱਕ ਵੀਡੀਓ ਆਈ ਆ ਸਾਹਮਣੇ ਜਿੱਥੇ ਹਿੰਦੂ ਭਾਈਚਾਰੇ ਨੂੰ ਜਿਹੜੇ ਸਾਡੇ ਪ੍ਰਵਾਸੀ ਆਉਂਦੇ ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਸੋ ਜਿਹੜਾ ਮਾਹੌਲ ਪੈਦਾ ਕੀਤਾ ਜਾ ਰਿਹਾ, ਕੀ ਇਹਦੇ ਲਈ ਕਿਵੇਂ ਡੀਜੀਪੀ ਜ਼ਿੰਮੇਵਾਰ ਨਹੀਂ?
ਕਿਹਦੇ ਲਈ ਭਗਵੰਤ ਮਾਨ ਕਿਵੇਂ ਜ਼ਿੰਮੇਵਾਰ ਨਹੀਂ? ਔਰ ਇਸ ਲਈ ਇਹਨਾਂ ਨੂੰ ਅਸਤੀਫਾ ਜਦ ਤੱਕ ਇਹ ਨਹੀਂ ਦੇਣਗੇ, ਇੱਥੇ ਕੋਈ ਚੇਂਜ ਨਹੀਂ ਹੋਣਾ, ਕਿਉਂਕਿ ਇਹ ਤਾਂ ਮੰਨ ਕੇ ਹੀ ਨਹੀਂ ਰਾਜੀ। ਇੱਕ ਹੁੰਦਾ first you have to admit ਕਿ there is a problem. ਜੇ ਕੋਈ ਪ੍ਰੋਬਲਮ ਮੰਨੇ ਹੀ ਨਾ ਤੇ ਸੋਲੂਸ਼ਨ ਕਿੱਥੋਂ ਨਿਕਲਣਾ?
ਪਰ ਸਰਕਾਰ ਵੱਲੋਂ ਆਪਰੇਸ਼ਨ ਪ੍ਰਹਾਰ ਦੋ ਵਾਰੀ ਚਲਾਏ ਗਏ, ਉਹਨਾਂ ਨੇ ਕਿਹਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਗੈਂਗਸਟਰ ਫੜ ਲਏ ਆ।
ਇਹੀ ਮੈਂ ਕਹਿ ਰਿਹਾ ਨਾ, that's why DGP ਦਾ ਮੈਂ ਫੇਲੀਅਰ ਕਹਿ ਰਿਹਾ, ਨਿਕੰਮਾਪਨ। ਪੀਆਰ ਐਕਸਰਸਾਈਜ਼ ਹੈ ਜੀ ਉਹ, ਪ੍ਰਹਾਰ 1, ਪ੍ਰਹਾਰ 2, ਤੇ ਅਸਲੀਅਤ ਕੀ ਹੈ, ਜ਼ਮੀਨੀ ਹਕੀਕਤ ਕੀ ਹੈ? ਕੁਝ ਹੋਰ। ਨਸ਼ਿਆਂ ਵਿਰੁੱਧ ਪ੍ਰੋਗਰਾਮ ਕਰ ਰਿਹਾ ਤੁਹਾਡਾ ਮੁੱਖ ਮੰਤਰੀ, ਨਸ਼ੇ ਦੀ ਹਾਲਤ 'ਚ ਫੋਰਟਿਸ ਭਰਤੀ ਹੋ ਰਿਹਾ। ਔਰ ਤੁਹਾਡਾ ਅਸਲੀਅਤ ਕੀ ਔਨ ਗਰਾਊਂਡ ਜ਼ੀਰੋ, ਕਿ ਨਾ ਨਸ਼ੇ ਰੁਕੇ ਨਾ ਕ੍ਰਾਈਮ ਰੁਕਿਆ। ਅੱਜ ਸਾਹਮਣੇ ਹੈ, ਮੂੰਹ ਬੋਲਦੀ ਤਸਵੀਰ ਹੈ। ਕੌਣ ਇਹਨਾਂ ਬੱਚਿਆਂ ਨੂੰ ਮੋੜੂਗਾ ਜਿਨ੍ਹਾਂ ਦੇ ਲਖਤੇ ਜਿਗਰ, ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝਦੇ ਜਾ ਰਹੇ? ਇਹਦੇ ਲਈ ਜ਼ਿੰਮੇਵਾਰ ਭਗਵੰਤ ਮਾਨ ਕਿਵੇਂ ਨਹੀਂ, ਡੀਜੀਪੀ ਕਿਵੇਂ ਨਹੀਂ? So permanent DGP and present government needs to be sacked. Governor ਸਾਹਿਬ ਇਹਦਾ ਨੋਟਿਸ ਲੈਣ ਔਰ ਅਸੀਂ ਗਵਰਨਰ ਸਾਹਿਬ ਨੂੰ ਬੜੀ ਛੇਤੀ ਮਿਲ ਕੇ ਕਵਾਂਗੇ ਕਿ ਤੁਸੀਂ LawAndOrder ਮੁੱਦੇ ਤਾਂ ਸਭ ਤੋਂ ਸੇਫਟੀ ਐਂਡ ਸਿਕਿਉਰਿਟੀ ਤੋਂ ਵੱਡਾ ਮੁੱਦਾ ਹੀ ਕੋਈ ਨਹੀਂ। ਜੇ ਬਾਰਡਰ ਸਟੇਟ ਨਹੀਂ ਸੁਰੱਖਿਅਤ ਤਾਂ ਦੇਸ਼ ਨਹੀਂ ਸੁਰੱਖਿਅਤ।
ਤੁਸੀਂ ਇਹਨਾਂ ਦੀ ਅਸਤੀਫੇ ਦੀ ਮੰਗ ਕਰਦੇ ਹੋ ਜੀ? ਨੈਤਿਕ ਆਧਾਰ ਤੇ ਇਹਨਾਂ ਨੂੰ ਅਸਤੀਫਾ ਦੇਣਾ
ਸੋ ਮੈਂ ਤਾਂ 100% ਕਮਿਟਡ ਆ ਜੀ ਕਿ ਇਹਨਾਂ ਦਾ ਮਤਲਬ ਹੀ ਕੋਈ ਨਹੀਂ ਰਹਿ ਗਿਆ ਰਹਿਣ ਦਾ। ਅੱਜ ਟੈਂਪਰੇਰੀ ਡੀਜੀਪੀ ਕੀ ਬਾਰਡਰ ਸਟੇਟ ਦੀ ਸੁਰੱਖਿਆ ਯਕੀਨੀ ਬਣਾ ਸਕਦਾ? ਉਹਦੀ ਕੁਰਸੀ ਬਚਾਉਣ ਤੇ ਹੋ ਗਿਆ ਸਰ।
ਠੀਕ ਹੈ ਜੀ, thank you.
Thank you.